143 ਨੰਬਰ ਮੁਕਦਮਾ ਜਿਹੜਾ ਕਿ ਆਲਰੇਡੀ ਬਰੀਫ ਕੀਤਾ ਸੀ ਜਿਹਦੇ ਵਿੱਚ ਆਪਣੇ ਫਾਇਰਿੰਗ ਕੀਤੀ ਸੀ ਉਥੇ ਚੰਡੀਗੜ੍ਹ ਵਾਲਾ ਕੇਸ ਉਹਦੇ ਵਿੱਚ ਸਾਡੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣੀ ਸੀ ਸਾਹਰਪਾਲ ਸਿੰਘ ਸਾਡੇ ਏਡੀਸੀਪੀ ਤੇ ਗੁਰਿੰਦਰਵੀਰ ਸਿੰਘ ਏਸੀਪੀ ਉਹਦੇ ਵਿੱਚ ਜਿਹੜੇ ਅਸੀਂ ਪਹਿਲੇ ਦੋ ਬੰਦੇ ਫੜੇ ਸੀਗੇ ਹਰਸ਼ਦੀਪ ਤੇ ਗੁਰਸ਼ਰਨਦੀਪ ਉਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਜਦੋਂ ਅੱਗੋਂ ਉਹਨਾਂ ਦੀ ਪੁੱਛਗਿੱਛ ਕੀਤੀ ਤਾਂ ਉਹਦੇ ਵਿੱਚ ਇੱਕ ਬੰਦਾ ਅਗੇ ਆਇਡੈਂਟੀਫਾਈ ਹੋਇਆ ਧਰਮਪ੍ਰੀਤ ਇਲੀਅਸ ਧਰਮਾ ਜਿਹਨੂੰ ਕਿ ਅਸੀਂ 69 ਨੂੰ ਫਰੀਦਕੋਟ ਤੋਂ ਸਾਡੀ ਟੀਮ ਨੇ ਗੁਰਿੰਦਰਵੀਰ ਉਹਨਾਂ ਦੀ ਸੁਪਰਵਾਈਜ਼ਨ ਚ ਉਹਨੂੰ ਰੈਸਟ ਕੀਤਾ ਜਿਹਦਾ ਕਿ ਰੂਲਸ ਵੀ ਜਿਹੜੇ ਹਰਸ਼ਦੀਪ ਤੇ ਗੁਰਸ਼ਰਨਦੀਪ ਆ ਇਹ ਬੰਦੇ ਨੇ ਆਇਡੈਂਟੀਫਾਈ ਸ਼ੂਟਰ ਇਹਨੇ ਕੀਤੇ ਔਰ ਇਹਨੇ ਇੰਟਰੋਡਿਊਸ ਅਗੇ 골ਡੀ ਐਂਡ ਇੱਕ ਦੇਵਾ ਆਇਡੈਂਟੀਫਾਈ ਬੰਦਾ ਹੋਇਆ ਜਿਹੜਾ ਕਿ ਹਰਿਆਣੇ ਦਾ ਆ ਇਹ ਦੋਨਾਂ ਦੇ ਨਾਲ ਇਹਨੇ ਲਿੰਕ ਚ ਲਿਆਂਦੇ ਗੋਲਡੀ ਬਰਾਡ ਗੋਲਡੀ ਬਰਾਡ ਬਿਲਕੁਲ ਥੈਨ ਜਿਹੜਾ ਇਹਨਾਂ ਨੇ ਬੜੀ ਮਿਹਨਤ ਕੀਤੀ ਔਰ ਪੂਰੀ ਡੈਪਥ ਚ ਅੱਗੇ ਜਾਂਦੇ ਰਹਿ ਔਰ ਜਦੋਂ ਧਰਨਪ੍ਰੀਤ ਦੀ ਅੱਗੇ ਪੁੱਛਗਿਛ ਹੋਈ ਉਤੋਂ ਇੱਕ ਅੱਗੇ ਨੈਕਸਟ ਬੰਦਾ ਆਇਡੈਂਟੀਫਾਈ ਹੋਇਆ ਪ੍ਰੀਤਮ ਸਿੰਘ ਗੋਲੀ ਜਿਹੜਾ ਕਿ ਆਲਰੇਡੀ ਇਹਨਾਂ ਨੂੰ ਗੋਲਡੀ ਬਰਾਡ ਦੇ ਸਾਰੇ ਗਰੁੱਪ ਨੂੰ ਜਾਣਦਾ ਸੀ ਗੋਲਡੀ ਬਰਾਡ ਨੂੰ ਮਿਲਾਉਣ ਚ ਧਰਨਪ੍ਰੀਤ ਨੂੰ ਮੇਨ ਇਹਦਾ ਰੋਲ ਆ ਪਰ ਜਦੋਂ ਅਸੀਂ ਇਨਵੈਸਟੀਗੇਟ ਕੀਤਾ ਤਾਂ ਪਤਾ ਲੱਗਿਆ ਵੀ ਇਹ ਕਿਸੇ ਫੇਕ ਡਾਕੂਮੈਂਟਸ ਦੇ ਬਾਹਰ ਗਿਆ ਜਿਹਦੀ ਕਿ ਇਨਵੈਸਟੀਗੇਸ਼ਨ ਹੁਣ ਅਸੀਂ ਆਲਰੇਡੀ ਕਰ ਰਹੇ ਆ ਚੱਲ ਰਹੀ ਆ ਜੋ ਵੀ ਉਹਦੇ ਵਿੱਚ ਫਰਦਰ ਕੋਈ ਅਕੋਰਡਿੰਗ ਲਾਅ ਸਾਡਾ ਐਕਸ਼ਨ ਲੈਣ ਵਾਲਾ ਹੋਇਆ ਉਹਨੂੰ ਅਸੀਂ ਬਿਲਕੁਲ ਲਵਾਂਗੇ ਔਰ ਇਹਦੇ ਤੇ ਵੀ ਫਰਦਰ ਇਹਨੂੰ ਉਥੋਂ ਵਾਪਸ ਲਿਆਉਣ ਲਈ ਜਾਂ ਜੋ ਸਾਡੇ ਪੈਰਾਮੀਟਰਸ ਇਨਵੈਸਟੀਗੇਸ਼ਨ ਦੇ ਆ ਭਾਵੇਂ ਵੈਲੋਸੀ ਅਸੀਂ ਉਹ ਸਾਰਾ ਪਾਰਟ ਅਸੀਂ ਉਹਨੂੰ ਵੀ ਪੂਰਾ ਕੀਤਾ ਦੈਨ ਅਗੋਂ ਇੱਕ ਇਹਨਾਂ ਚ ਮੰਗਾ ਸਨ ਆਫ ਵੀਰ ਸਿੰਘ ਸੀ ਇਹ ਵੀ ਫਰੀਦਕੋਟ ਦਾ ਆ ਜਿਹਨੂੰ ਕੇ ਇਹਨੂੰ ਵੀ ਸਾਡੀ ਟੀਮ ਨੇ ਅਰੈਸਟ ਕੀਤਾ ਇਹਦਾ ਇਹ ਪਾਰਟ ਸੀ ਵੀ ਜਦੋਂ ਪਤਾ ਲੱਗਿਆ ਵੀ ਇਹ ਇਹਨਾਂ ਨੇ ਆਲਰੇਡੀ ਇੱਕ ਬੰਦਾ ਉੱਥੇ ਹੋਰ ਸੀ ਜਿਹਦੀ ਇਹਨਾਂ ਨੇ ਰੈਕੀ ਕੀਤੀ ਰੈਕੀ ਕਰਕੇ ਇਹਨਾਂ ਨੇ ਆਈਡੈਂਟੀਫਾਈ ਕੀਤਾ ਉਹਦੇ ਵਿੱਚ ਵੀ ਰੈਂਸਮ ਕਾਲ ਟਾਈਪ ਸਾਡੇ ਕੋਲ ਐਵੀਡੈਂਸ ਆਈ ਆ ਉਹਦੀ ਰੈਕੀ ਕਰਦੇ ਰਹਿ ਇਹਨੂੰ ਹਰਸ਼ਦੀਪ ਤੇ ਗੁਰਸ਼ਰਨਦੀਪ ਨੂੰ ਇਹ ਲੈ ਕੇ ਇਨੇ ਉਹਨੂੰ ਆਇਡੈਂਟੀਫਾਈ ਕਰਾਇਆ ਬੰਦੇ ਨੂੰ ਪਰ ਲੱਕੀ ਲਈ ਜਿੱਦਣ ਇਹਨਾਂ ਦੇ ਟਾਈਮ ਫਿਕਸ ਹੀ ਟਾਰਗੇਟ ਤੇ ਤਾਂ ਉਹ ਟਾਰਗੇਟ ਅੱਗੇ ਪਿੱਛੇ ਹੋਣ ਕਰਕੇ ਉਹਦਾ ਪਛਾਣ ਹੋ ਗਿਆ ਇਹ ਵੀ ਫਰਦਰ ਇਹਨਾਂ ਨੇ ਅਰੈਸਟ ਕੀਤਾ ਇਸੇ ਤਰ੍ਹਾਂ ਹੀ ਸੱਤਵਾਂ ਬੰਦਾ ਇਹਨਾਂ ਵਿੱਚ ਅਵਤਾਰ ਸਿੰਘ ਸੁੱਖਾ ਆ ਜਿਹਨੂੰ ਕਿ ਅੱਜ ਹੀ ਸਵੇਰੇ ਸਾਡੀ ਟੀਮ ਨੇ ਅਰੈਸਟ ਕੀਤਾ ਇਹ ਫਸਟ ਉਹ ਬੰਦਾ ਆ ਜਿਨੇ ਜਾ ਕੇ ਇਹਨਾਂ ਨੂੰ ਚੰਡੀਗੜ੍ਹ ਦੇ ਵਿੱਚ ਇਹਨਾਂ ਨੂੰ ਵਹੀਕਲ ਮਹਈਆ ਕਰਾਇਆ ਵਹੀਕਲ ਮਹਈਆ ਕਰਾ ਕੇ ਦੋਨੋਂ ਟਾਰਗੇਟਸ ਤੇ ਪਹਿਲਾਂ ਇਹ ਲੈ ਕੇ ਜਾਂਦਾ ਰਿਹਾ ਜਿੱਦਾਂ ਕਿ ਅਸੀਂ ਸੈਕੰਡ ਟੈਕਸੀ ਵਾਲਾ ਤੁਹਾਨੂੰ ਪਤਾ ਫੜਿਆ ਇਹਨੂੰ ਵੀ ਇੱਥੇ ਫੜਿਆ ਸੋ ਇਹ ਇਹਨਾਂ ਦੀ ਗੁਰਿੰਦਰ ਵੀਰ ਹੁਣਾਂ ਦੀ ਔਰ ਰਿਪਾਲ ਸਿੰਘ ਹੁਣਾਂ ਦੀ ਟੀਮ ਦੀ ਬੜੀ ਚੰਗੀ ਕਾਮਯਾਬੀ ਆ ਵੀ ਸਟਾਰਟ ਤੋਂ ਲੈ ਕੇ ਐਂਡ ਤੱਕ ਵੀ ਇਸ ਤਫਤੀਸ਼ ਨੂੰ ਇਹ ਤਕਰੀਬਨ 90% ਲੈ ਗਏ ਆ ਅਦਰਵਾਇਜ਼ ਜਿਹੜੀਆਂ ਇਹਦੇ ਰਿਲੇਟਡ ਹਰਿਆਣੇ ਦੇ ਵਿੱਚ ਔਰ ਅਦਰ ਸਟੇਟਸ ਦੇ ਵਿੱਚ ਵੀ ਜਿੱਥੇ-ਜਿੱਥੇ ਦੀ ਸਾਡੇ ਕੋਲ ਐਵੀਡੈਂਸ ਆ ਸਾਡੀਆਂ ਟੀਮਾਂ ਉੱਥੇ ਰੇਡ ਵੀ ਕਰ ਰਹੀਆਂ ਔਰ ਐਵੀਡੈਂਸ ਵੀ ਕਲੈਕਟ ਕਰ ਰਹੀਆਂ ਇਹਦੇ ਵਿੱਚ ਜਿਹੜਾ ਵੀ ਫਰਦਰ ਕੋਈ ਬੰਦਾ ਵੀ ਹੋਇਆ ਇਹਨੂੰ ਬਿਲਕੁਲ ਇਸ ਇਨਵੈਸਟੀਗੇਸ਼ਨ ਨੂੰ ਅਸੀਂ ਐਂਡ ਤੱਕ ਲੈ ਕੇ ਜਾਵਾਂਗੇ ਸਰ ਇਹ ਟੋਟਲ ਕਿੰਨੇ ਇੱਕ ਦੱਸ ਦਿਓ ਟੋਟਲ ਕਿੰਨੇ ਬੰਦੇ ਅਰੈਸਟ ਕੀਤੇ ਅੱਜ ਹੋ ਗਏ ਸੋਲਿਓ ਕਿੰਨੇ ਹੋ ਗਏ ਅ ਇਹਦੇ ਵਿੱਚ 5 ਅਰੈਸਟ ਹੋ ਗਏ ਜੀ ਹਾਂ ਜੀ ਜਿਹੜਾ ਹੈਗਾ ਆ ਦੇਵਾ ਉਹ ਆਲਰੇਡੀ ਅਸੀਂ ਹਾਂ ਜੀ ਹਰਿਆਣੇ ਵਾਲਾ ਉਹ ਅਸੀਂ ਇਨਵੈਸਟੀਗੇਸ਼ਨ ਚ ਦੇਖ ਰਹੇ ਆ ਉਹਦੀ ਸਾਨੂੰ ਅਜੇ ਉਹਦਾ ਐਡਰੈਸ ਐਂਡ ਕਈ ਚੀਜ਼ਾਂ ਦੀ ਲੋੜ ਆ ਪਰ ਅਸੀਂ ਉਹਨੂੰ ਨਾਮਜ਼ਦ ਕਰ ਲਿਆ ਬੜੇ ਬੜੇ ਲੇਕੀ ਸਰ ਗੋਦੀ ਪ੍ਰਾਰਥੀ ਸਾਥੀ ਹਨ ਬਿਲਕੁਲ ਜੀ ਬਿਲਕੁਲ ਇਹ ਇਹ ਇਸੇ ਕਰਕੇ ਤੇ ਅਸੀਂ ਇੰਨਾ ਸਟ੍ਰੈਸ ਦੇ ਰਹੇ ਆ ਵੀ ਇਹ ਟੋਟਲ ਬੰਦਾ ਕਈ ਵਾਰੀ ਹੁੰਦਾ ਵੀ ਪੁਲਿਸ ਨੇ ਦੋ ਜਾਣੇ ਫੜ ਲਿਆ ਤਿੰਨ ਫੜ ਲੇ ਕੋ ਲਿੰਕ ਛੱਡਦਾ ਮਤਲਬ ਇਹਨੂੰ ਇਹਨੂੰ ਮਤਲਬ ਕੋਈ ਵੀ ਅਸੀਂ ਇਹਦਾ ਐਸਪੈਕਟ ਕੋਈ ਇਹਦੀ ਜਿੱਥੇ ਵੀ ਸਾਨੂੰ ਇਹਦੇ ਰਿਲੇਟਡ ਕੋਈ ਵੀ ਲਿੰਕ ਐਵੀਡੈਂਸ ਵਾਲੀ ਅਸੀਂ ਕਿਸੇ ਨੂੰ ਵੀ ਲਿੰਕ ਨੂੰ ਹਲੇ ਤੱਕ ਛੱਡਿਆ ਨਹੀਂ ਨਹੀਂ ਦੇਖੋ ਦੇਖੋ ਦੋ ਦਾ ਸ਼ੂਟਰ ਆ ਸ਼ੂਟਰ ਦਾ ਵਿਦ ਵੈਪਨ ਅਸੀਂ ਫੜ ਲਏ ਇਹ ਇਹ ਬੇਸਿਕਲੀ ਲਿੰਕ ਚ ਕਿਸੇ ਨੇ ਆਇਡੈਂਟੀਫਾਈ ਕਰਾ ਦਿੱਤਾ ਕਿਸੇ ਨੇ ਰੈਕੀ ਕਰਾ ਦਿੱਤੀ ਮਤਲਬ ਕੱਲਾ ਕੱਲਾ ਸ਼ੂਟਰ ਦਾ ਜੋ ਆਪਾਂ ਅੱਜ ਕੱਲ੍ਹ ਦੇਖ ਰਹੇ ਹਾਂ ਕ੍ਰਾਈਮ ਚ ਕੱਲਾ ਸ਼ੂਟਰ ਤਾਂ ਜਾ ਕੇ ਕਿਤੇ ਵੀ ਨਹੀਂ ਕੁਝ ਕਰ ਸਕਦਾ ਪਰ ਇਹ ਜਿੰਨਾ ਰੋਲ ਉਹਨਾਂ ਦਾ ਹੈ ਉਹਨਾਂ ਇਹਨਾਂ ਦਾ ਫੈਂਸੀ ਚ ਰੋਲ ਆ ਬਿਲਕੁਲ ਟਰਾਉਣ ਦਾ ਕਿਸੇ ਨੇ ਵਹੀਕਲ ਮਹੀਆ ਕਰਾ ਦਿੱਤਾ ਕਿਸੇ ਨੇ ਟਾਰਗੇਟ ਆਇਡੈਂਟੀਫਾਈ ਕਰਾ ਦਿੱਤਾ ਕੋਈ ਤਿੰਨ ਵਾਰੀ ਦਿਖਾ ਕੇ ਮੁੜ ਕੇ ਆਪ ਉਤਰ ਗਿਆ ਨੈਕਸਟ ਬੰਦਾ ਦੇ ਦਿੱਤਾ ਉਹਨੇ ਜਿਹੜਾ ਹਰਸ਼ਦੀਪ ਤੇ ਗੁਸ਼ਨਦੀਪ ਇਹ ਸ਼ੂਟਰ ਹੋਗੇ ਇਹ ਸ਼ੂਟਰ ਹੋ ਗਿਆ ਜੀ ਇਹ ਬਾਕੀ ਹਾਂ ਜੀ ਉਹਨਾਂ ਦੇ ਐਸੋਸੀਏਟਸ ਹੋਗਾ ਸਰ ਬਿਆੰਗਸਰ ਵਰਤ ਜਿਹੜਾ ਲਫਜ਼ਾਂ ਨਾਲ ਵਰਤ ਕੇ ਉਹਨੂੰ ਮਾੜੇ ਪੁਰਸ਼ ਜਾਂ ਬੰਦੇ ਇਨਸਾਨ ਸਰ ਕਹਿ ਕੇ ਉਹ ਜੇ ਕਿਹਾ ਜਾਵੇ ਤਾਂ ਉਹ ਸਹੀ ਨਹੀਂ ਸਰ ਕਿਉਂਕਿ ਇਹਨਾਂ ਬੜਾਵਾ ਮਿਲਦਾ ਜਾਂਦਾ ਜਦੋਂ ਸਰ ਕਹਿੰਦਾ ਕਿ ਗੈਂਗਸਟਰ ਵਰਡ ਨਾਲ ਲੱਗਦਾ ਨਹੀਂ ਕਿ ਨੌਜਵਾਨ ਬੀਨਸ ਫਾਇਰ ਹੋ ਰਹੀ ਹੈ ਚਲੋ ਇਹ ਇਹ ਤਾਂ ਹੁਣ ਮੈਂ ਕਹਿ ਨਹੀਂ ਸਕਦਾ ਜੀ ਵਿੱਚੇ ਹੀ ਸੋਸ਼ਲ ਮੀਡੀਆ ਤੇ ਵਿੱਚੇ ਹੀ ਮੀਡੀਆ ਨੇ ਇਹਨੂੰ ਇਹਨੂੰ ਜੇ ਕੋਈ ਆਪਾਂ ਆਮ ਵੀ ਸੀ ਉਹਨੂੰ ਨਾਮ ਦਿੰਦੇ ਦਿੰਦੇ ਮਤਲਬ ਉਹਨਾਂ ਨੂੰ ਗਲੋਰੀਫਾਈ ਕਰਤਾ ਕਹ ਲੋ ਨਹੀਂ ਨਹੀਂ ਚਾਹੀਦਾ ਤੁਸੀਂ ਇਹਨੂੰ ਭੇੜੇ ਪੁਰਸ਼ ਲੈ ਲਓ ਕ੍ਰਿਮੀਨਲਸ ਲੈ ਲਓ ਸਭ ਤੋਂ ਬੈਟਰ ਹੈ ਇਹ ਭੇੜੇ ਪੁਰਸ਼ ਵੀ ਨਹੀਂ ਕ੍ਰਿਮੀਨਲਸ ਦਿਓ ਕ੍ਰਿਮੀਨਲਸ ਤੇ ਸ਼ੂਟਰ ਜਿਹੜੇ ਸੀ ਇਹਨਾਂ ਨੂੰ ਜਿਹੜਾ ਆਪਸ ਦੇ ਵਿੱਚ ਬਿਲਾਉਣ ਵਾਸਤੇ ਜਿਹੜੇ ਮੀਡੀਏਟਰ ਐ ਸਰ ਉਹਨਾਂ ਦੇ ਉੱਤੇ ਕੀ ਕਾਰਵਾਈ ਹੋ ਰਹੀ ਹੈ ਕਿਉਂਕਿ ਮੋਸਟਲੀ ਇਹਨਾਂ ਦੇ ਸਿੱਧੇ ਲਿੰਕ ਨਹੀਂ ਹੁੰਦੇ ਇਹ ਕਿਸੇ ਦੇ ਥਰੂ ਬੰਦੇ ਨੇ ਆ ਆ ਜਿਹੜੇ ਵਿਚ ਵਿਚਾਲੇ ਬੰਦੇ ਆ ਨਾ ਜੀ ਜਿਹੜੇ ਤਿੰਨ ਚਾਰ ਤੁਹਾਨੂੰ ਦੱਸਿਆ ਇਹ ਮੀਡੀਏਟਰ ਹੀ ਆ ਮਤਲਬ ਇੱਕ ਬੰਦਾ ਦੂਜੇ ਨੂੰ ਇੰਟਰੋਡਿਊਸ ਕਰਾ ਰਿਹਾ ਦੂਜਾ ਤੀਜੇ ਨੂੰ ਕਰਾ ਰਿਹਾ ਤੀਜਾ ਚੌਥੇ ਨੂੰ ਕਰਾ ਰਿਹਾ ਫਿਰ ਉਹਦੇ ਫੈਂਸਜ ਆਪਣਾ ਪਾਰਟ ਵੀ ਪਲੇ ਕੋਈ ਉਹਨਾਂ ਨੂੰ ਬੰਦਾ ਆਈਡੈਂਟੀਫਾਈ ਕਰਕੇ ਦੱਸ ਰਿਹਾ ਕੋਈ ਵਹੀਕਲ ਮਈਆ ਕਰਾ ਰਿਹਾ ਇਹੇ ਇਹੇ ਸੇ ਕਰਕੇ ਤਾਂ ਤੁਹਾਨੂੰ ਗਿਆ ਵੀ ਇਹ ਇਹ ਇਨਵੈਸਟੀਗੇਸ਼ਨ ਨੂੰ ਬੜਾ ਪ੍ਰੋਪਰਲੀ ਐਂਡ ਤੱਕ ਅਸੀਂ ਲੈ ਕੇ ਜਾ ਰਹੇ ਹਾਂ ਦੇਖੋ ਜਿਹੜੀ ਜਿਹੜੀ ਫਿਲਹਾਲ ਸਾਨੂੰ ਪੰਜਾਬ ਐਂਡ ਹਰਿਆਣਾ ਆਈਡੈਂਟੀਫਾਈ ਹੋ ਰਿਹਾ ਤੇ ਉਹ ਦੋਨੋਂ ਜਗ੍ਹਾ ਤੇ ਸਾਡੀਆਂ ਟੀਮਸ ਕੰਮ ਕਰ ਰਹੀਆਂ